ਪੇਂਟ ਕਰਨਾ ਸਿੱਖਣਾ ਚਾਹੁੰਦੇ ਆ ਤਾਂ ਫਸਟ ਡੇ ਕਲਾਸ ਆ ਜਿਹੜੀ ਅੱਜ ਆਪਾਂ ਲੈ ਕੇ ਆਏ ਆ। ਅੱਗੇ ਸ਼ੇਡਿੰਗ ਵਗੈਰਾ ਸਾਰਾ ਕੁਝ ਲੈ ਕੇ ਆਵਾਂਗੇ। ਅੱਜ ਪਹਿਲੇ ਦਿਨ ਦੀ ਕਲਾਸ ਆ, ਉਹਦੇ ਵਿੱਚ ਕੀ ਕੁਝ ਚਾਹੀਦਾ ਇਹ ਤੁਹਾਨੂੰ ਜਿਹੜਾ ਮੈਂ ਦੱਸਦੀ ਹੈਗੀ ਆ। ਸਭ ਤੋਂ ਪਹਿਲਾਂ ਤਾਂ ਇਹ ਕਲਰ ਆਪਾਂ ਨੂੰ ਚਾਹੀਦੇ ਹੁੰਦੇ ਆ, 20 ਜਾਂ 25 ਰੁਪਏ ਦੀ ਹੁੰਦੀ ਆ। ਟੈਕਟਿਕ ਕਲਰ ਵੀ ਲੈ ਸਕਦੇ ਆ, ਫੈਬਰਿਕ ਵੀ ਲੈ ਸਕਦੇ ਆ, ਕੋਈ ਫਰਕ ਨਹੀਂ ਹੁੰਦਾ। ਇਹ ਕਲਰ ਆਪਾਂ ਜਿਵੇਂ ਕੋਈ ਪੋਟ ਵਗੈਰਾ 'ਤੇ ਵੀ ਯੂਜ਼ ਕਰ ਸਕਦੇ ਆ, ਹੈ ਨਾ। ਅਤੇ ਉਹ ਬਸ ਫੈਬਰਿਕ ਹੁੰਦੇ ਜਿਹੜੇ ਕੱਪੜੇ ਦੀ। 5 ਨੰਬਰ ਬਰੱਸ਼, 3 ਨੰਬਰ ਬਰੱਸ਼ ਅਤੇ 2 ਨੰਬਰ ਬਰੱਸ਼, ਇੱਕ 6 ਨੰਬਰ ਵੀ ਹੁੰਦਾ ਵੱਡਾ, ਉਹ ਵੀ ਤੁਸੀਂ ਯੂਜ਼ ਕਰ ਸਕਦੇ। ਕਿ ਆਊਟਲਾਈਨਰ ਹੁੰਦਾ ਜਿਵੇਂ ਗੋਲਡਨ ਜਾਂ ਸਿਲਵਰ, ਜਿਹਦੇ ਨਾਲ ਸ਼ਾਈਨਿੰਗ ਜਿਹੀ ਆ ਜਾਂਦੀ ਹੈ ਅਗਰ ਕੋਈ ਕਈ ਵਾਰੀ ਆਪਾਂ। ਇੱਕ ਤੁਹਾਡੇ ਕੋਲੇ ਪਾਣੀ ਹੋਣਾ ਚਾਹੀਦਾ ਜੀ, ਇੱਕ ਤੁਹਾਡੇ ਕੋਲੇ ਫਾਲਤੂ ਕੋਈ ਕੱਪੜਾ ਹੋਣਾ ਚਾਹੀਦਾ, ਜਿਹਦੇ ਨਾਲ ਕਿ ਆਪਾਂ ਬਰੱਸ਼ ਨੂੰ ਸਾਫ਼ ਕਰਨਾ ਹੁੰਦਾ। ਜਦੋਂ ਤੁਸੀਂ ਪਹਿਲੇ ਦਿਨ ਹੀ ਸ਼ੁਰੂ ਕਰਨਾ ਹੈਗਾ ਨਾ, ਤਾਂ ਸਭ ਤੋਂ ਪਹਿਲਾਂ ਤੁਸੀਂ ਛੋਟਾ ਜਿਹੜਾ 2 ਨੰਬਰ ਬਰੱਸ਼ ਆ, ਬਸ ਉਹੀ ਜਿਹੜਾ ਤੁਸੀਂ ਲੈਣਾ ਹੈਗਾ। ਅਤੇ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਦੱਸੂੰਗੀ। ਤੁਹਾਨੂੰ ਬਿਲਕੁਲ ਵੀ ਅਗਰ ਪੇਂਟ ਨਹੀਂ ਆਉਂਦਾ ਤਾਂ ਵੀ ਜਿਹੜਾ ਤੁਸੀਂ ਸਿੱਖ ਜਾਓਗੇ। ਢੱਕਣ ਦੇ ਵਿੱਚ ਥੋੜ੍ਹਾ ਜਿਹਾ ਪੇਂਟ ਲੱਗਿਆ ਹੁੰਦਾ, ਨਹੀਂ ਤੁਸੀਂ ਢੱਕਣ ਦੇ ਵਿੱਚ ਹੀ ਜਿਹੜਾ ਪੇਂਟ ਉਹਨੂੰ ਪਾ ਲੈਣਾ। ਅਤੇ ਇੱਦਾਂ ਸਭ ਤੋਂ ਪਹਿਲਾਂ ਇੱਕ ਸਿੱਧੀ ਲਾਈਨ ਲੈਣੀ ਆ। ਇਹ ਤੁਸੀਂ ਸਾਫ਼ ਫਲਾਵਰ ਬਣਾਉਣ ਤੋਂ, ਮੈਂ ਤਾਂ ਇਹ ਫਲਾਵਰ ਮੇਰੇ ਕੋਲ ਸੀਗਾ ਉਲੀਕਿਆ ਹੋਇਆ, ਫਲਾਵਰ ਬਣਾਉਣ ਤੋਂ ਬਿਨਾਂ ਵੀ ਤੁਸੀਂ ਇੱਕ ਸਿੱਧੀ ਲਾਈਨ ਇੱਦਾਂ ਖਿੱਚਣੀ ਹੈਗੀ ਆ ਕਲਰ ਦੇ ਨਾਲ। ਕਲਰ ਇਹਨੂੰ ਥੋੜ੍ਹਾ ਜਿਹਾ ਭਰ ਕੇ ਲੈਣਾ, ਮਤਲਬ ਖਾਲੀ ਨਹੀਂ ਲੈਣਾ, ਕਿਉਂਕਿ ਪਹਿਲਾ ਦਿਨ ਆ, ਤੁਹਾਡਾ ਹੱਥ ਆ ਜਿਹੜਾ ਓਨਾ ਨਹੀਂ ਚੱਲੂਗਾ। ਅਤੇ ਬਰੱਸ਼ ਆ ਜਿਹੜਾ ਉਹਨੂੰ ਬਿਲਕੁਲ ਸਟਰੇਟ ਰੱਖਣਾ ਹੁੰਦਾ, ਮਤਲਬ ਸਿੱਧਾ, ਉਹਦੇ ਉੱਤੇ ਭਾਰ ਨਹੀਂ ਦੇਣਾ ਬਰੱਸ਼ 'ਤੇ। ਪਹਿਲਾਂ ਤਾਂ ਤੁਸੀਂ ਇੱਦਾਂ ਸ਼ੇਡਿੰਗ ਕਰਨੀ ਹੈਗੀ ਹੈ ਇੱਧਰ ਨੂੰ। ਕਲਰ ਥੋੜ੍ਹਾ ਜਿਹਾ ਤੁਸੀਂ ਥੋੜ੍ਹਾ ਲੈ ਸਕਦੇ ਆ, ਮੈਂ ਜ਼ਿਆਦਾ ਲਿਆ ਵੀ ਤੁਹਾਨੂੰ ਦਿਖੇ। ਇਸ ਤਰ੍ਹਾਂ ਤੁਸੀਂ ਸ਼ੇਡਿੰਗ ਕਰਨੀ ਹੈ ਇਕੱਲੇ ਸਿੰਗਲ ਜਿਹੜੀ ਲਾਈਨ ਲਗਾ ਕੇ ਉਹਦੇ ਉੱਪਰ। ਫਿਰ ਆ ਜਿਹੜਾ ਤੁਹਾਨੂੰ ਪੇਂਟ ਕਰਨ ਦਾ ਮਤਲਬ ਫਸਟ ਚੀਜ਼ ਇਹੀ ਹੁੰਦੀ ਹੈ। ਅਤੇ ਬਰੱਸ਼ ਨੂੰ ਬਿਲਕੁਲ ਸਿੱਧਾ ਰੱਖਣਾ, ਮਤਲਬ ਬਰੱਸ਼ 'ਤੇ ਭਾਰ ਨਹੀਂ ਦੇਣਾ ਹੁੰਦਾ। ਇੱਦਾਂ ਹੀ ਤੁਸੀਂ ਜਿਹੜਾ ਵੀ ਫਲਾਵਰ ਲਾਉਂਗੇ, ਹੈ ਨਾ, ਕਈ ਵਾਰੀ ਆਪਾਂ ਨੂੰ ਇੱਦਾਂ ਹੁੰਦਾ ਵੀ ਆਪਾਂ ਨਾ ਡਰੋ ਨਾ ਕਰੀਏ, ਵੀ ਉੱਦਾਂ ਹੀ ਬਣਾਈਏ, ਪਰ ਜਦੋਂ ਤੁਸੀਂ ਸ਼ੁਰੂ ਹੀ ਕਰਦੇ ਹੈਗੇ ਆ ਉਦੋਂ ਤੁਹਾਨੂੰ ਡਰੋ ਕਰਨਾ ਵੀ ਜ਼ਰੂਰੀ ਹੁੰਦਾ, ਕਿਉਂਕਿ ਹਜੇ ਆਪਾਂ ਨੂੰ ਡਰੋ ਕਰਨਾ ਜਿਹੜਾ ਨਹੀਂ ਆਉਂਦਾ ਹੁੰਦਾ ਪੈਨਸਿਲ ਦੇ ਨਾਲ। ਤਾਂ ਫਿਰ ਤੁਸੀਂ ਪੈਨ ਨਾਲ, ਸਕੈਚ ਨਾਲ ਪੱਤੀ ਬਣਾ ਲੈਣੀ ਆ, ਕੋਈ ਫਲਾਵਰ ਬਣਾ ਲੈਣਾ ਹੈਗਾ, ਫਿਰ ਹੀ ਤੁਹਾਨੂੰ ਆਊਗਾ। ਸਿੱਧੀ ਲਾਈਨ ਤੁਸੀਂ ਲੈਣੀ। ਅੱਗੇ ਆਪਾਂ ਡਬਲ ਸ਼ੇਡ ਕਲਰ ਸਾਰਾ ਕੁਛ ਲੈ ਕੇ ਆਵਾਂਗੇ ਜਿਹੜਾ ਹੈਗਾ, ਪਰ ਇਹ ਫਸਟ ਡੇ ਸਿਰਫ ਤੁਹਾਨੂੰ ਮੈਂ ਲਾਈਨ ਦੇ ਉੱਪਰ ਇੱਦਾਂ ਤੁਸੀਂ ਹੱਥ ਚਲਾਉਣਾ ਸਿੱਖਣਾ। ਇਹਦੇ ਨਾਲ ਤੁਹਾਡਾ ਹੱਥ ਆ ਜਿਹੜਾ ਸਿਰਫ ਚੱਲੂਗਾ ਹੀ, ਇੰਨਾ ਕੁ ਤੁਹਾਨੂੰ ਮੈਂ ਕੰਮ ਅੱਜ ਦੱਸਿਆ ਹੈਗਾ। ਅਤੇ ਇੱਦਾਂ ਤੁਸੀਂ ਸਿੱਧਾ ਰੱਖਣਾ। ਇਸ ਤੋਂ ਬਾਅਦ ਕੀ ਹੈਗਾ ਵੀ ਇਹ ਸੈਕਿੰਡ ਕਲਰ ਵੀ ਤੁਸੀਂ ਲੈ ਸਕਦੇ ਹੁੰਦੇ, ਜਿਵੇਂ ਮੈਂ ਦੂਜੇ ਇੱਕ ਕਲਰ ਨਹੀਂ ਇੱਦਾਂ ਕਰ ਸਕਦੀ ਹਾਂ, ਲੈ ਰਹੀ ਹਾਂ। ਜਿਹੜੀ ਆਪਾਂ ਲਾਸਟ ਵਾਲੀ ਲਾਈਨਿੰਗ ਹੁੰਦੀ ਹੈ, ਆਊਟਲਾਈਨ ਤੁਸੀਂ ਕਰਨੀ ਹੈ, ਸਿੱਧਾ ਬਿਲਕੁਲ ਬਰੱਸ਼ ਰੱਖਣਾ, ਬਰੱਸ਼ ਨੂੰ ਟੇਢਾ ਨਹੀਂ ਕਰਨਾ, ਬਰੱਸ਼ ਦੇ ਉੱਪਰ ਭਾਰ ਨਹੀਂ ਦੇਣਾ ਹੁੰਦਾ। ਇਹ ਪਹਿਲੀ ਚੀਜ਼ ਹੈਗੀ ਆ। ਅਤੇ ਹੁਣ ਜਿਹੜੀ ਇਹ ਲਾਈਨ ਆ, ਇਹ ਤੋਂ ਤੁਸੀਂ ਅੰਦਰ ਨੂੰ ਜਿਹੜੀ ਇੱਦਾਂ ਸ਼ੇਡਿੰਗ ਆ ਜਿਹੜੀ ਉਹ ਕਰਨੀ ਆ। ਇਹ ਤੁਸੀਂ ਫਸਟ ਡੇ ਬਸ ਇੰਨਾ ਹੀ ਸਿੱਖਣਾ ਹੈਗਾ ਇਸ ਤਰ੍ਹਾਂ, ਮੀਨਸ ਤੁਹਾਨੂੰ ਹੱਥ ਚਲਾਉਣਾ ਜਿਹੜਾ ਆ ਜਾਊਗਾ ਅਤੇ ਤੁਹਾਡਾ ਇਹ ਪੱਤਾ ਜਿਹੜਾ ਫਲਾਵਰ ਦਾ ਉਹ ਬਹੁਤ ਵਧੀਆ ਜਿਹੜਾ ਬਣ ਜਾਊਗਾ, ਉਹਦੇ ਵਿੱਚ ਸ਼ੇਡਿੰਗ ਆ ਜਾਊਗੀ। ਕਲਰ ਥੋੜ੍ਹਾ ਜਿਹਾ ਘੱਟ ਰੱਖਣਾ ਹੈਗਾ, ਕਿਉਂਕਿ ਫਿਰ ਮੈਨੂੰ ਜ਼ਿਆਦਾ ਰੱਖਣਾ ਪੈਂਦਾ, ਕਿਉਂਕਿ ਮੈਨੂੰ ਦਿਖਣਾ ਵੀ ਹੁੰਦਾ ਵੀ ਤੁਹਾਨੂੰ ਦਿਖੇ, ਹੈ ਨਾ, ਵੀ ਕੈਮਰੇ ਦੇ ਹਿਸਾਬ ਨਾਲ ਵੀ ਤੁਹਾਨੂੰ ਦਿਖਣਾ ਵੀ ਚਾਹੀਦਾ। ਇੱਦਾਂ ਤੁਸੀਂ ਪਹਿਲਾਂ ਇੱਕ ਪੱਤੀ ਤੋਂ ਸ਼ੁਰੂ ਕਰਨਾ, ਫਿਰ ਮਤਲਬ ਪੱਤੀਆਂ ਤੋਂ ਹੀ ਫਲਾਵਰ ਬਣਦੇ ਆ। ਜਦੋਂ ਵੀ ਤੁਸੀਂ ਸ਼ੁਰੂ ਕਰਨਾ ਪਹਿਲੇ ਦਿਨ, ਤਾਂ ਤੁਸੀਂ ਆ ਜਿਹੜਾ ਉਹ ਇੱਦਾਂ ਲਾਈਨ ਲਗਾਉਣੀ ਹੈ, ਬਸ ਪੱਤੀ ਬਣਾਉਣੀ ਪਹਿਲਾਂ ਜਿਹੜੀ ਉਹ ਸਿੱਖਣੀ ਹੈਗੀ ਹੈ, ਸ਼ੇਡਿੰਗ ਸਿੱਖਣੀ ਹੈ ਥੋੜ੍ਹੀ ਥੋੜ੍ਹੀ, ਅਤੇ ਜਿਹੜਾ ਬਰੱਸ਼ ਨੂੰ ਚਲਾਉਣਾ ਸਿੱਖਣਾ ਵੀ ਬਰੱਸ਼ ਦੇ ਉੱਪਰ ਤੁਹਾਡਾ ਭਾਰ ਨਾ ਆ ਰਿਹਾ ਹੋਵੇ, ਹਲਕਾ ਰੱਖਣਾ ਹੈਗਾ ਬਿਲਕੁਲ, ਜਿੰਨਾ ਹੋ ਸਕੇ ਤੁਹਾਡਾ ਬਰੱਸ਼ ਆ ਜਿਹੜਾ ਉਹ ਸਿੱਧਾ ਹੋਵੇ। ਇੱਦਾਂ ਆਪਾਂ ਜਿਹੜਾ ਇੱਕ ਫਲਾਵਰ ਆ ਉਹਨੂੰ ਭਰ ਲਿਆ। ਹੁਣ ਆਪਾਂ ਇਹਨੂੰ ਜਿਹੜਾ ਹੈਗਾ ਪੇਂਟ ਨੂੰ ਉਤਾਰ ਕੇ ਪਾਣੀ ਦੇ ਵਿੱਚ ਅਤੇ ਇੱਦਾਂ ਸਾਫ਼ ਜਿਹੜਾ ਕੱਪੜਾ ਹੈਗਾ ਉਹਦੇ ਨਾਲ ਆਪਾਂ ਇਹਨੂੰ ਧੋ ਲੈਣਾ ਸੈਕਿੰਡ ਕਲਰ ਦੇ ਲਈ। ਜਦੋਂ ਵੀ ਦੂਜਾ ਕਲਰ ਯੂਜ਼ ਕਰਨਾ ਤਾਂ ਤੁਹਾਡਾ ਬਰੱਸ਼ ਆ ਜਿਹੜਾ ਉਹ ਸਾਫ਼ ਹੋਣਾ ਚਾਹੀਦਾ। ਹੁਣ ਸੈਕਿੰਡ ਇਹ ਆਪਣੇ ਕੋਲੇ ਜਿਹੜਾ ਗ੍ਰੀਨ ਕਲਰ ਆ ਪੱਤੀਆਂ ਦੇ ਲਈ, ਪੱਤੀਆਂ ਦੇ ਵਿੱਚ ਆਪਾਂ ਇਹਨੂੰ ਭਰਾਂਗੇ। ਸਿੰਪਲ ਪੇਂਟ ਹੀ ਹੈਗਾ, ਇਹਦੇ ਵਿੱਚ ਜ਼ਿਆਦਾ ਤੁਹਾਨੂੰ ਜਿਹੜੀ ਸ਼ੇਡਿੰਗ ਦੀ ਹੈ ਉਹ ਵੀ ਜ਼ਰੂਰਤ ਆ ਜਿਹੜੀ ਨਹੀਂ ਪੈਗੀ। ਇਹ ਸਿੱਧੀ ਲਾਈਨ ਹੀ ਆਪਾਂ ਇਹਨੂੰ ਲਗਾ ਰਹੇ ਹੈਗੇ ਹਾਂ। ਕਲਰ ਜਿੰਨਾ ਹੋ ਸਕੇ ਮਤਲਬ ਸ਼ੁਰੂ 'ਚ ਇਹ ਬਹੁਤ ਵਧੀਆ ਮਤਲਬ ਫੈਬਰਿਕ ਪੇਂਟ ਤੁਸੀਂ ਕਹਿ ਕੇ ਲੈ ਸਕਦੇ ਆ। 20 ਤੋਂ 25 ਰੁਪਏ ਦੀ ਜਿਹੜੀ ਇਹ ਤੁਹਾਨੂੰ ਮਿਲੇਗੀ ਪੈਕਿੰਗ। ਅਤੇ ਇਹਦੇ ਨਾਲ ਜਿਵੇਂ ਚਾਦਰਾਂ ਚੂਦਰਾਂ ਵੀ ਪੇਂਟ ਹੈ ਨਾ ਤੁਸੀਂ ਕਰ ਸਕਦੇ ਆ, ਚਾਦਰਾਂ ਕਰ ਸਕਦੇ ਆ, ਆਪਦੇ ਸੂਟ ਕਰ ਸਕਦੇ ਆ, ਦੁਪੱਟੇ ਕਰ ਸਕਦੇ ਆ। ਅਤੇ ਆਪਣੇ ਕੋਲ ਤਾਂ ਸੈਕਿੰਡ ਆਪਸ਼ਨ ਇਹ ਵੀ ਹੈਗੀ ਆ ਹੈ ਨਾ ਵੀ ਪੇਂਟ ਕਰਕੇ ਉੱਪਰ ਦੀ ਆਪਾਂ ਆਰੀ ਹੈਂਡ ਵਰਕ ਨਾਲ ਇਹਨੂੰ ਸਿੱਪੀ ਮੋਤੀ ਵੀ ਲਗਾ ਸਕਦੇ ਹਾਂ। ਮੈਂ ਇੱਕ ਡਿਜ਼ਾਈਨ ਕੀਤਾ ਹੈਗਾ ਅਤੇ ਉਹ ਤੁਹਾਨੂੰ ਮੈਂ ਭੇਜ ਦੂੰਗੀ। ਆਪਾਂ ਪੇਂਟ ਕਰਕੇ ਉਹਨੂੰ ਉੱਪਰ ਦੀ ਹੈਂਡ ਵਰਕ ਵੀ ਕੀਤਾ ਹੈਗਾ, ਮੇਰਾ ਹੀ ਸੂਟ ਹੈਗਾ ਅਤੇ ਮੈਂ ਤੁਹਾਨੂੰ ਉਹ ਭੇਜ ਵੀ ਦੇਵਾਂਗੀ ਗਰੁੱਪ ਦੇ ਵਿੱਚ, ਮੈਨੂੰ ਇੱਕ ਵਾਰੀ ਯਾਦ ਕਰਵਾ ਦਿਓ ਤੁਸੀਂ। ਅਤੇ ਇੱਦਾਂ ਤੁਸੀਂ ਫਸਟ ਡੇ ਜਦੋਂ ਸ਼ੁਰੂ ਕਰਨਾ ਅਤੇ ਬਾਕੀ ਜਿਹੜੀਆਂ ਸਾਰੀਆਂ ਚੀਜ਼ਾਂ ਉਹ ਅੱਗੇ ਵੀ ਆਪਾਂ ਲੈਸਨ ਆ ਜਿਹੜੇ ਉਹ ਲੈ ਕੇ ਆਉਂਦੇ ਰਵਾਂਗੇ। ਜਿਹੜੇ ਵੀ ਪਹਿਲੇ ਦਿਨ ਜੁੜੇ ਆ ਹੈ ਨਾ, ਉਹ ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਤੁਸੀਂ ਫੋਲੋ ਆ ਜਿਹੜਾ ਜ਼ਰੂਰ ਕਰ ਲੈਣਾ। ਮੈਂ Veerpal Kaur Sekhon Jaito, ਸ਼ਹਿਰ ਜੈਤੋ, ਅਤੇ ਜਿਹੜਾ ਆਪਣਾ ਸਰਨੇਮ ਹੈਗਾ ਸੇਖੋਂ ਆ। ਅਤੇ ਆਰੀ ਹੈਂਡ ਵਰਕ ਲਈ ਵੀ ਜਿਹੜਾ ਹੈਗਾ ਤੁਸੀਂ ਸਾਡੇ ਨਾਲ ਜੁੜ ਸਕਦੇ ਆ। ਵੀਡੀਓ ਨੂੰ ਸਟੇਟਸ ਜ਼ਰੂਰ ਲਗਾਇਆ ਕਰੋ ਤਾਂ ਕਿ ਸਾਰੀਆਂ ਭੈਣਾਂ ਜਿਹੜੀਆਂ ਉਹ ਸਿੱਖ ਸਕਣ। ਇਹ ਪਹਿਲੇ ਦਿਨ ਦੀ ਕਲਾਸ ਸੀ, ਅੱਗੇ ਪੇਂਟਿੰਗ ਦੀਆਂ ਵੀ ਸਾਰੀਆਂ ਕਲਾਸਾਂ ਜਿਹੜੀਆਂ ਉਹ ਆਪਾਂ ਲੈ ਕੇ ਆਵਾਂਗੇ। ਅਤੇ ਆਰੀ ਹੈਂਡ ਵਰਕ ਤਾਂ ਆਪਾਂ ਸਿਖਾ ਹੀ ਰਹੇ ਹਾਂ, ਉਹਦੇ ਡਿਜ਼ਾਈਨ ਵੀ ਲੈ ਕੇ ਆਉਣੇ ਆ। ਬਾਕੀ ਟਾਈ ਡਾਈ ਹਰ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਆਪਾਂ ਲੈ ਕੇ ਆਉਣੇ ਆ। ਅੱਗੇ ਆਪਾਂ ਹੋਰ ਕਲਰ ਵੀ ਲੈ ਕੇ ਆਵਾਂਗੇ, ਵੀਡੀਓ ਸ਼ੇਅਰ ਕਰ।